ਮੰਨ ਲਓ ਕਮਧੇਨੂੰ ਦੇ ਇੱਕ ਨਵੇਂ ਪ੍ਰੋਡਕਟ ਨਾਲ ਤੁਹਾਡੀ ਜਾਣ ਪਛਾਣ ਕਰਾਉਣ ਲੱਗਿਆ, ਤੇ ਬੰਦੇ ਵੀ ਪਤਾ ਕਿਹੜੇ ਲੈ ਕੇ ਆਂਦੇ ਆ? ਜਿਹੜੇ ਕਮਧੇਨੂੰ ਦੇ ਪੰਜਾਬ ਦੇ ਇੱਕ ਬਹੁਤ ਵੱਡੇ ਡਿਸਟ੍ਰੀਬਿਊਟਰ ਆ, ਉਹ ਬੰਦਿਆਂ ਕੋਲੇ ਇੱਥੇ ਗੋਦਾਮ ਦੇ ਵਿੱਚ ਜਿਹੜਾ ਆਹ ਪ੍ਰੋਡਕਟ ਮੇਰੇ ਹੱਥ 'ਚ ਆ ਨਾ, ਤੇ ਇੱਥੇ ਟਰੱਕਾਂ ਦੇ ਟਰੱਕ ਭਰੇ ਪਏ ਆ। ਇੱਥੋਂ ਤੁਹਾਨੂੰ ਸਾਰੇ ਪੰਜਾਬ 'ਚ ਇਹਨਾਂ ਦੇ ਡੀਲਰ ਵੀ ਮਿਲ ਜਾਣੇ ਬਾਈ ਹੁਣਾਂ ਦੇ। ਪਰ ਇਹ ਪ੍ਰੋਡਕਟ ਕੀ ਆ? ਇਹ ਪ੍ਰੋਡਕਟ ਨਾਲ ਤੁਸੀਂ ਸੀਮੈਂਟ ਵਾਲੀਆਂ ਸ਼ੈੱਡ ਵੀ ਦੇਖਿਆ, ਤੁਸੀਂ ਲੋਹੇ ਵਾਲੇ ਜੈਸਤੀ ਸ਼ੈੱਡ ਵੀ ਦੇਖਿਆ, ਤਾਂ ਇਹ ਉਹਦੀ ਨੈਕਸਟ ਜਨਰੇਸ਼ਨ ਆ ਗਈ, ਨਵੀਂ ਜਨਰੇਸ਼ਨ ਆ ਗਈ। ਕਮਧੇਨੂੰ ਵਾਲੇ ਨੇ ਨਵੀਂ ਚੀਜ਼ ਬਣਾਤੀ ਆ ਬਿਲਕੁਲ, ਵੀ ਜਿਹਦਾ ਭਾਰ ਵੀ ਘੱਟ ਆ, ਜਿਹਦੇ ਉੱਤੇ ਵੀ ਬੇਸ਼ੱਕ ਜਿਵੇਂ ਮਰਜ਼ੀ ਭੱਜੇ ਫਿਰੋ, ਜਿਹਦਾ ਹੋਰ ਵੀ ਕਈ ਗੁਣ ਆ। ਆਪਾਂ ਬਾਈ ਹੁਣਾਂ ਤੋਂ ਪੁੱਛਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਯਾਰ ਮੈਂ ਤੁਸੀਂ ਤੁਹਾਡੇ ਲਈ ਇਹ ਪ੍ਰੋਡਕਟ ਪੁਰਾਣਾ ਹੋ ਸਕਦਾ, ਸਾਡੇ ਲਈ ਬਿਲਕੁਲ ਨਵਾਂ।
ਬਿਲਕੁਲ ਜੀ, ਬਿਲਕੁਲ
ਅਸੀਂ ਪਹਿਲੀ ਵਾਰ ਵੇਖ ਰਹੇ ਹਾਂ ਕਿ ਇੱਕ ਤਾਂ ਸੁਨੱਖਾ ਬਹੁਤ ਆ ਪੁੱਤ ਦਾ, ਇਹ ਤਾਂ ਸੋਹਣਾ ਬਹੁਤ ਲੱਗਦਾ।
ਬਿਲਕੁਲ ਜੀ।
ਰੰਗ ਸਾਰੇ ਆ ਜਾਂਦੇ ਆ।
ਸਾਰੇ ਆ ਦੇਖੋ, ਛੇ ਰੰਗ ਨੇ, ਅਗਲਾ ਜਿਹਦੇ ਮੈਂ ਸੂਟ ਵਾਂਗੂ ਮੈਚ ਕਰਕੇ ਲਿਜਾ ਸਕਦਾ।
ਹਾਂ, ਅਗਲਾ ਸੂਟ ਵਾਂਗੂ ਜਦੋਂ ਪਾਇਆ। ਗੱਲ ਇਉਂ ਆ, ਮੈਂ ਗੁਣ ਫੇਰ ਬਾਅਦ ਚ ਗੁਣਾਂ ਦੀ ਗੱਲ ਮੈਂ ਫੇਰ ਕਰੂੰਗਾ, ਪਹਿਲਾਂ ਮੈਂ ਗੱਲ ਕਰੂੰਗਾ ਵੀ ਇਹ ਸੋਹਣਾ ਲੱਗਦਾ। ਹੁਣ ਅਗਲੀ ਗੱਲ ਮੈਨੂੰ ਇਉਂ ਦੱਸੋ ਵੀ ਸੋਹਣਾ ਸਜਣਾ ਬਈ ਇਹ ਖੜਕਾ ਤਾਂ ਨਹੀਂ ਬਾਹਲਾ ਕਰੂਗਾ?
ਬਿਲਕੁਲ। ਇਹ ਸਾਊਂਡ ਪ੍ਰੂਫ ਹੈ ਜੀ, ਇਹ ਲੋਹੇ ਵਾਲਾ, ਜਿਵੇਂ ਲੋਹੇ ਦਾ ਸ਼ੈੱਡ ਤੇ ਥੱਲੇ ਖੜਨਾ ਔਖਾ ਹੋ ਜਾਂਦਾ ਮੀਂਹ 'ਚ, ਇਹਦੇ ਥੱਲੇ ਤੁਹਾਨੂੰ ਬੜੇ ਆਰਾਮਦਾਰੀ ਫੀਲ ਹੋਊਗੀ, ਬਿਲਕੁਲ।
ਖੜਕਾ ਜਮੇ ਨਹੀਂ ਕਰੂਗਾ। ਹੂੰ ਜੀ, ਜੀ, ਖੜਕਾ ਨਹੀਂ ਕਰੂਗਾ। ਤੇ ਸੀਮੈਂਟ ਵਾਲਿਆਂ ਵਾਂਗੂ ਟੁੱਟ ਤਾਂ ਸਕਦਾ ਹੀ ਨਹੀਂ।
ਬਿਲਕੁਲ। ਇਹਨੂੰ ਤੁਸੀਂ ਆਹ ਦੇਖੋ, ਆਪਾਂ ਖੜੇ ਆ ਜੀ ਉੱਤੇ, ਭੱਜ ਰਹੇ ਆ, ਤੁਰ ਰਹੇ ਆ, ਆਪਾਂ ਦਸ ਬੰਦੇ ਉੱਤੇ ਭਜਾ ਲਈਏ ਜੀ, ਕੋਈ ਦਿੱਕਤ ਨਹੀਂ।
ਹੂੰ ਜੀ, ਇਹ ਇਹ ਮਟੀਰੀਅਲ ਨੂੰ ਆਪਾਂ ਜੇ ਲੋਕਾਂ ਨੂੰ ਇੰਟਰੋਡਿਊਸ ਕਰਨਾ ਹੋਵੇ, ਕਿਹੜੇ ਮਟੀਰੀਅਲ ਦੇ ਬਣੇ ਹੋਏ ਆ
ਇਹ ਸਭ ਤੋਂ ਲੇਟੈਸਟ ਆਈਟਮ ਹੈ ਜੀ। ਜਿਵੇਂ ਪਹਿਲਾਂ ਲੋਹਾ ਆਂਦਾ ਸੀ, ਲੋਹੇ ਦੀ ਇੱਕ ਨੇਚਰ ਹੈ, ਉਹਨੂੰ ਜਰਨਾ ਤਾਂ ਹੈਗਾ ਹੀ ਹੈ, ਜੇ ਇਹ ਹੋ ਸਕਦਾ ਵੀ ਟਾਈਮ ਘੱਟ ਜਾਂ ਵੱਧ ਹੋ ਸਕਦਾ, ਕੋਈ ਪੰਜ ਸਾਲਾਂ 'ਚ ਗਲਦਾ, ਕੋਈ ਦੋ 'ਚ ਗਲਦਾ, ਕੋਈ ਦਸ 'ਚ ਗਲਦਾ, ਲੋਹੇ ਨੇ ਗਲਣਾ।
ਜੀ? ਜੀ ਜੀ ਜੀ।
ਇਹ ਉਸ ਤੋਂ ਰਹਿਤ ਹੈ ਜੀ, ਇਹਨੂੰ ਸਾਰੀ ਉਮਰ ਨਹੀਂ ਇਹਨੇ ਜਰਨਾ। ਇਹ ਰਸਟ ਪ੍ਰੂਫ ਹੈ ਫॉर ਲਾਈਫ ਟਾਈਮ।
ਨਹੀਂ, ਇਹਨੂੰ ਪ੍ਰੂਵ ਕਰ ਸਕਦੇ ਹਾਂ ਆਪਾਂ?
ਬਿਲਕੁਲ। ਇਹਨੂੰ ਰਸਟ ਲੱਗ ਜੇ ਮਾਲ ਉਹਦਾ ਵਾਪਸੀ ਹੈ, ਰਿਪਲੇਸ ਕਰਕੇ ਦੇਵਾਂਗੇ ਜੇ ਇਹਨੂੰ ਜਰ ਲੱਗ ਜੇ ਜੀ, ਕਿਉਂਕਿ ਇਹ ਯੂਪੀਵੀਸੀ ਹੈ ਜੀ, ਅਨਪਲਾਸਟਿਸਾਈਜ਼ਡ ਪੋਲੀਯੂਰੇਥਿਨ।
ਕਿਵੇਂ ਕਰੋਗੇ ਜੀ? ਅੱਛਾ ਜੀ। ਤੇ ਇਹਨੂੰ ਇਹ ਉਹਦੇ ਨਾਲ ਨਾ ਗਲ ਜੇ, ਜਿਵੇਂ ਪਸ਼ੂਆਂ ਦਾ ਗੋਹਾ ਹੁੰਦਾ, ਪਿਸ਼ਾਬ ਹੁੰਦਾ, ਛਿੱਟੇ ਛੋਟੇ ਪਾ ਕੇ ਜੀ।
ਤੁਸੀਂ ਲਓ, ਉਹਦਾ ਵੀ ਉਹਦਾ ਵੀ ਤੁਹਾਡਾ ਹੱਲ ਕਰ ਦਿੰਨੇ ਆ। ਬੇਟਾ ਲਿਆਈ,
ਇਹ ਆ ਕੀ ਆ?
ਆਹ ਦੇਖੋ ਜੀ, ਹੈਗਾ ਸਲਫਿਊਰਿਕ ਐਸਿਡ, ਤੇਜ਼ਾਬ, ਉਹ ਵੀ ਸਿਰੇ ਦਾ।
ਹਾਂਜੀ, ਤੇਜ਼ਾਬ। ਹਾਂਜੀ,
ਆਹ ਦੇਖੋ, ਤੇਜ਼ਾਬ ਚੈੱਕ ਕਰਾ ਦਈਏ ਜੀ ਤੁਹਾਨੂੰ।
ਦੇਖੋ ਦੇਖੋ ਦੇਖੋ, ਉਹ ਦੇਖੋ ਉਬਲਦਾ।
ਉਬਲਦਾ ਜੀ ਪੂਰਾ ਜੀ,
ਹਾਂਜੀ ਹਾਂਜੀ।
ਤਾਂ ਕੋਈ ਆ ਜੇ ਬਾਲ ਦੂ।
ਹਾਂ, ਤੇ ਹੁਣ ਜੇ ਇਹਦੇ ਤੇ ਪਾ ਦਈਏ ਤੇ ਇਹਨੂੰ ਮਚਾ ਦੂ?
ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ,
ਇੱਕ ਮਿੰਟ, ਓਏ ਇੱਕ ਮਿੰਟ, ਇੱਕ ਮਿੰਟ। ਹਾਂ,
ਆਪਾਂ ਤੇ ਆ ਉਹੀ ਪਾਇਆ ਜੀ, ਆਹੀ ਥੱਲੇ ਦੇਖ ਲਓ ਜਿਹੜਾ ਚੱਲਿਆ, ਇਹਨੇ ਲਿਆਤੀ ਨੇਰੀ ਜੀ।
ਹੂੰ
ਇਹਦੇ ਆਵੇ ਦੇ ਉੱਤੇ ਇਹਨੂੰ ਕੋਈ ਫਰਕ ਨਹੀਂ ਜੀ। ਇਹ ਐਡੀ ਜ਼ਬਰਦਸਤ ਆਈਟਮ ਹੈ ਭਾਈ ਸਾਹਿਬ ਕਿ ਇਹਨੂੰ ਜਿਹੜੀ ਚੀਜ਼ ਤੇਜ਼ਾਬ ਵੀ ਨਹੀਂ ਗਾਲ ਸਕਦਾ, ਉਹਨੂੰ ਹੋਰ ਕੋਈ ਕਿਹਦੇ ਨਾਲ ਕੀ ਹੋ ਜਾਏਗਾ।
ਹੂੰ ਹਾਂ, ਇਹਨੂੰ ਤੇਜ਼ਾਬ ਨਾਲ ਵੀ ਕੋਈ ਫਰਕ ਨਹੀਂਗਾ, ਜਿਵੇਂ ਇੱਕ ਤੇਜ਼ਾਬ ਬੋਤਲ ਦੇ ਵਿੱਚ ਸੇਫ ਪਿਆ ਸੀ ਉਵੇਂ ਹੀ ਪਿਆ ਬਣਿਆ ਤਣਾ, ਹਜੇ ਤੱਕ ਇਹਨੇ ਕੋਈ ਪ੍ਰਤੀਕਿਰਿਆ ਨਹੀਂ ਕੀਤੀ, ਨਾ ਕਰੇ, ਬੇਸ਼ੱਕ ਛੇ ਮਹੀਨੇ ਪਿਆ ਰਵੇ ਇਹਦੇ ਉੱਤੇ, ਐਂ ਰਹੂਗਾ।
ਹਾਂ ਬਿਲਕੁਲ ਬਿਲਕੁਲ, ਇਹ ਕੈਮੀਕਲ ਪ੍ਰੂਫ ਹੈ। ਇਹ ਕੋਈ ਵੀ ਜਿਹੜੇ ਲੋਕ ਕੋਈ ਫੂਡ ਨਾਲ ਰਿਲੇਟਡ ਕੰਮ ਕਰਦੇ ਆ, ਜਿਵੇਂ ਆਪਣੀ ਪੰਜਾਬ ਸਟੇਟ ਇੱਕ ਐਗਰੀਕਲਚਰ ਓਰੀਐਂਟਡ ਸਟੇਟ ਹੈ, ਕੋਈ ਵੀ ਫੂਡ ਪ੍ਰੋਸੈਸਿੰਗ ਯੂਨਿਟ ਲੱਗਦਾ ਹੈ, ਉਹਦੇ ਲਈ ਕੋਈ ਵੀ ਚਾਦਰ ਪਾਸ ਨਹੀਂ।
ਜੀ ਜੀ
ਜਿਵੇਂ ਸੀਮੈਂਟਡ ਹੈ ਉਹ ਕੈਂਸਰ ਕਰਦੀ ਹੈ, ਕੋਈ ਵੀ ਚਾਦਰ ਉੱਥੇ ਪਾਸ ਨਹੀਂ, ਇਹ ਪਾਸ ਹੈ।
ਹਾਂਜੀ।
ਇਹ ਪਹਿਲੀ ਚਾਦਰ ਹੈ ਜਿਹੜੀ ਫੂਡ ਗ੍ਰੇਡ 'ਚ ਪਾਸ ਹੈ
ਅੱਛਾ, ਵੀ ਜਾਂਦਾ ਫੂਡ ਨਾਲ ਸੰਬੰਧਿਤ ਕੰਮ ਕਰਨਾ ਤਾਂ ਪਾ ਲਓ।
ਇਹ। ਹਾਂ, ਇੱਥੇ ਪਾਸ ਆ। ਤੁਸੀਂ ਸਮਝੋ ਵੀ ਪੋਲਟਰੀ ਇੰਡਸਟਰੀ ਉੱਥੇ ਇਹ ਬੈਸਟ ਹੈ।
ਹਾਂਜੀ ਜੀ।
ਤੁਸੀਂ ਇੱਕ ਹੁਣ ਤੁਹਾਨੂੰ ਹੋਰ ਗੱਲ ਦੱਸਦਾ, ਕੋਈ ਵੀ ਪਸ਼ੂਆਂ ਦਾ ਸ਼ੈੱਡ ਪਾਉਣਾ ਜੀ, ਕੋਈ ਤੂੜੀ ਦਾ ਸ਼ੈੱਡ ਪਾਉਣਾ, ਕੋਈ ਸੰਦਾਂ ਦਾ ਸ਼ੈੱਡ ਪਾਉਣਾ, ਕੋਈ ਦਿੱਕਤ ਨਹੀਂ।
ਜੀ ਨਹੀਂ, ਸੇਕ ਸੇਕ
ਸੇਕਾ ਘੱਟ, ਤੁਹਾਨੂੰ ਦੱਸਿਆ ਵੀ ਸੇਕਾ ਬਹੁਤ ਘਟਾ ਦਿੰਦਾ ਹੈ, ਸਾਊਂਡ ਬਹੁਤ ਘਟਾ ਦਿੰਦਾ ਹੈ, ਜਾਰੇ ਨੂੰ ਸਾਰੀ ਉਮਰ ਲੱਗਣਾ ਕੋਈ ਨਹੀਂ, ਟੁੱਟਣ ਦਾ ਖਤਰਾ ਬਹੁਤ ਘੱਟ ਹੈ ਜੀ।
ਸਾਊਂਡ ਘਟ ਗਿਆ, ਟੁੱਟਣ ਦਾ ਖਤਰਾ ਖਤਮ ਹੋ ਗਿਆ, ਕੋਈ ਕੋਈ ਗੜੇ ਦਾ ਕੋਈ ਖਤਰਾ ਨਹੀਂ।
ਬਿਲਕੁਲ, ਜੇ ਆਪਾਂ ਕੋਈ ਚੀਜ਼ ਹੁਣ ਦੇਖੋ ਤੋੜਨ ਲੱਗ ਜੀ ਤਾਂ ਅੱਡ ਚੀਜ਼ ਹੈ, ਉਹ ਇਹਦੇ ਉੱਤੇ ਭੱਜੇ ਫਿਰੀਏ ਕੋਈ ਦਿੱਕਤ ਨਹੀਂ।
ਹਾਂ, ਵੀ ਆਏ ਨਹੀਂ ਵੀ ਜਿਵੇਂ ਉੱਤੇ ਤੁਰੇ ਫਿਰਾਂਗੇ ਤੇ ਇਹਦੇ ਵਿੱਚ ਦੀ ਲੱਤ ਨਿਕਲ ਜੂ।
ਹਾਂ ਬਿਲਕੁਲ ਬਿਲਕੁਲ, ਕੋਈ ਪ੍ਰੋਬਲਮ ਨਹੀਂ।
ਤੇ ਇਹਦੇ ਚੋਂ ਇਹਦੀ ਲੰਬਾਈ ਘੱਟ ਮਿਲਦੀ ਹੋਊਗੀ, ਛੋਟੇ ਹੋਣਗੇ ਇਹ
ਨਾ ਲੰਬਾਈ ਤੁਸੀਂ ਜਿੱਡੀ ਕਹੋ ਜੀ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ ਫੁੱਟ ਤੱਕ ਇਹਦੀ ਲੰਬਾਈ ਆਉਂਦੀ ਹੈ ਜੀ।
ਵੀਹ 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 ਫੁੱਟ।
ਵੀਹ ਫੁੱਟ ਤੱਕ ਦੀ ਵੀ ਇਹਦੇ ਵਿੱਚ ਲੰਬਾਈ ਹਾਜ਼ਰ ਹੁੰਦੀ ਹੈ।
ਤੇ ਜੇ ਇਹਦੀ ਸਟਰੈਂਥ ਜ਼ਿਆਦਾ ਤਾਂ ਇਹਦਾ ਮਤਲਬ ਇਹਦੇ ਥੱਲੇ ਹੇਠਲੇ ਪਾਸੇ ਸਪੋਰਟਾਂ ਵੀ ਫਿਰ ਆਮ ਨਾਲੋਂ ਘੱਟ ਪਾਉਣੀਆਂ ਪੈਂਦੀਆਂ ਹੋਣਗੀਆਂ।
ਇਹਦੇ ਇਹਦੇ ਥੱਲੇ ਆਮ ਨਾਲੋਂ ਸਪੋਰਟਾਂ ਹਲਕੀਆਂ ਪੈਂਦੀਆਂ, ਪਰ ਪੈਂਦੀਆਂ ਨੇੜੇ ਨੇ।
ਹੂੰ ਹੂੰ
ਆਮ ਜਿਵੇਂ ਸ਼ੈੱਡ ਹੈ, ਆਪਾਂ ਪਾਉਣੇ ਆ ਨਿੱਗਰ ਲੋਹਾ, ਗਾਡਰ, ਚੈਨਲ, ਉਹ ਪਾਉਣ ਦੀ ਲੋੜ ਨਹੀਂ।
ਜੀ ਜੀ ਜੀ
ਇਹਦੇ ਥੱਲੇ ਹਲਕੀ ਪਾਈਪ ਪੈਂਦੀ ਹੈ ਜੀ, ਤਿੰਨ ਡੇਢ ਦੀ ਪਾਈਪ ਵੀ ਪਾ ਦੋਗੇ ਸਫੀਸ਼ੀਐਂਟ ਹੈ।
ਜੀ।
ਦੋ ਤੋਂ ਢਾਈ ਫੁੱਟ ਤੇ ਇਹਦੇ ਥੱਲੇ ਪਾਈਪ ਪੈਂਦੀ ਹੈ ਜੀ, ਔਰ ਇਹਦੇ ਉਸ ਤੋਂ ਬਾਅਦ ਇਹਦੇ ਉੱਤੇ ਭੱਜੇ ਫਿਰ ਕੋਈ ਦਿੱਕਤ ਨਹੀਂ।
ਤੇ ਇਹ ਜੀ, ਤੇ ਇਹ ਸੈਂਪਲ ਉਹਦੇ ਨਾਲ
ਨਾਰਮਲ ਸਕਰੂ ਨਾਲ ਅਸੈਂਬਲ ਹੁੰਦੀ ਹੈ ਜੀ, ਜਿਵੇਂ ਆਪਾਂ ਕੋਈ ਸਕਰੂ ਲੱਗਦਾ ਹੈ ਲੋਹੇ ਵਾਲੀ ਸ਼ੀਟ 'ਚ, ਉਵੇਂ ਹੀ ਅਸੈਂਬਲ ਹੁੰਦੀ ਹੈ।
ਜੀ।
ਇਹਦੇ ਨਾਲ ਇੱਕ ਕੈਪ ਆਉਂਦਾ, ਉਹ ਤੁਹਾਨੂੰ ਦਿਖਾ ਦਿੰਦੇ ਆ, ਉਹ ਲਗਾ ਕੇ ਉੱਤੇ ਤੇ ਇਹ ਬੜੀ ਲੱਗ ਜਾਂਦੀ ਹੈ
ਮੈਂ ਮੈਨੂੰ ਇੱਕ ਗੱਲ ਹੋਰ ਦੱਸੋ, ਇਹ ਇੱਕ ਤਾਂ ਆਪਣੇ ਕੋਲੇ ਆਹ ਡਿਜ਼ਾਈਨ ਪਿਆ ਆ, ਆਹ ਕਾਹਦੇ ਲਈ ਆ?
ਜੀ।
ਆਹ ਆਪਣਾ ਵਾਲਾ।
ਇਹਨੂੰ ਰਿੱਜ ਕਹਿੰਦੇ ਆ ਜੀ। ਜਦੋਂ ਆਪਾਂ ਕੋਈ ਵੀ ਝੌਂਪੜੀ ਬਣਾਉਣੇ ਆ, ਉਹਦੇ ਉੱਪਰ ਚਾਦਰਾਂ ਦਾ ਜੋੜ ਮਕਾਨ ਲਈ ਇਹ ਰਿੱਜ ਹੈ
ਹਾਂਜੀ ਹਾਂਜੀ। ਅੱਛਾ, ਆਹਾ ਇਹ ਦੋ ਇਹ ਦੋਨੇ ਜਿਹੜੀਆਂ ਦੋ ਚਾਦਰਾਂ ਹੋਣਗੀਆਂ ਉਹਨਾਂ ਦੇ ਵਿਚਾਲੇ ਵਿਚਾਲੇ ਪੈਣਗੇ।
ਜੀ। ਉਹਨਾਂ ਦੇ ਉੱਪਰ ਪੈ ਜਾਣਾ ਜੀ, ਬਿਲਕੁਲ। ਜਦੋਂ ਦੋ ਝੌਂਪੜੀ ਬਣਾਈ ਜੀ, ਝੌਂਪੜੀ ਦੇ ਉੱਪਰ ਪੈ ਗਿਆ ਜੀ।
ਠੀਕ ਆ। ਤੇ ਇੱਕ ਤਾਂ ਆਹਾ ਮਿਲ ਗਿਆ, ਇਹ ਇਹ ਪਨਾਲੇ ਦਾ ਕੰਮ ਵੀ ਇਹੀ ਦੇਊਗਾ ਕਿ ਉਹ ਪਨਾ?
ਨਹੀਂ, ਪਤਨ ਵਾਲਾ ਅੱਡ ਆਉਂਦਾ ਜੀ, ਉਹ ਵੀ ਮਿਲ ਜੂਗਾ ਜੀ।
ਅੱਛਾ, ਉਹ ਪਨਾਲਾ ਵੀ ਮਿਲ ਜੂਗਾ ਜੀ।
ਬਿਲਕੁਲ ਬਿਲਕੁਲ ਜੀ।
ਇੱਕ ਤੁਸੀਂ ਆਹ ਦੇ ਰਹੇ ਆ, ਇੱਕ ਤੁਸੀਂ ਆਹ ਇਹ ਉਹ ਆ ਆ ਤਾਂ ਤੁਹਾਡਾ ਆਹ ਆ ਗਏ ਜੋੜ ਹੋ ਗਏ, ਤੇ ਆਹ ਕੀ ਆ?
ਹਾਂ, ਇਹ ਜੋੜ ਹੋ ਗਏ ਜੀ।
ਆਹ
ਇਹ ਹੈ ਜੀ ਝਾਲਰ। ਆਹ ਦੇਖੋ, ਜਦੋਂ ਕਿ ਆਹ ਤੁਸੀਂ ਦੇਖ ਸਕਦੇ ਹੋ, ਇੱਧਰ ਆਪਾਂ ਦਿਖਾ ਵੀ ਰੱਖੀਆਂ ਨੇ।
ਜੀ ਜੀ।
ਆਓ ਜੀ,
ਜੀ।
ਇਹ ਜਦੋਂ ਆਪਣਾ ਚੱਦਰ ਜਿੱਥੇ ਮੁੱਕ ਗਈ ਜੀ, ਜਿੱਥੇ ਖਤਮ ਹੋ ਗਈ, ਇਹ ਉੱਥੋਂ ਪਾਣੀ ਵੀ ਸਿੱਧਾ ਥੱਲੇ ਨਾ ਗਿਰੇ।
ਹਾਂਜੀ, ਜੀ ਹਾਂਜੀ, ਸੋਹਣਾ ਲੱਗੂਗਾ, ਸੋਹਣਾ ਲੱਗੂਗਾ।
ਇੱਕ ਤਾਂ ਇਹ ਸੋਹਣੇ ਵਾਸਤੇ ਹੈ ਜੀ, ਸੋਹਣੀ ਬਹੁਤ ਲੱਗਦੀ ਹੈ ਜੀ। ਦੂਸਰੀ ਇਹ ਤੁਹਾਡੇ ਚੱਦਰ ਦਾ ਜੋੜ ਖਤਮ ਕਰਨ ਵਾਸਤੇ ਲਾਸਟ ਤੇ ਕਾਰਨਰ ਕਹਿ ਦਿੰਦੇ ਆ ਇਹਨੂੰ, ਝਾਲਰ ਵੀ ਕਹਿ ਦਿੰਦੇ ਆ, ਕਾਰਨਰ ਵੀ ਕਹਿ ਦਿੰਦੇ ਆ ਜੀ।
ਠੀਕ ਠੀਕ ਆ। ਇਹ ਇਹ ਅਲੱਗ ਤੋਂ ਮਿਲੂਗਾ?
ਹਾਂ, ਇਹ ਅੱਡ ਤੋਂ ਮਿਲੂਗਾ। ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਵੈਂਟੀਲੇਟਰ ਜਦੋਂ ਆਪਾਂ ਕੋਈ ਵੀ ਸ਼ੈੱਡ ਚੋਂ ਗੁੰਮ ਕੱਢਣਾ ਹੈ, ਗਰਮੈਸ਼ ਕੱਢਣੀ ਹੈ ਜੀ, ਇਹ ਸੇਮ ਡਿਜ਼ਾਈਨ 'ਚ ਤੁਹਾਨੂੰ ਇਹ ਵੀ ਮਿਲੂਗਾ ਜੀ।
ਹਾਂ ਹਾਂਜੀ ਜੀ। ਹਾਂ, ਇਹ ਇਹਦੇ ਵਿੱਚ ਐਵੇਂ ਦੀ ਚਾਦਰ ਹੀ ਮਿਲ ਜਾਣੀ ਆਪਾਂ ਨੂੰ
ਐਵੇਂ ਦੀ ਚਾਦਰ ਹੀ ਸੇਮ ਹੀ, ਤੁਹਾਨੂੰ ਕੋਈ ਜੁਗਾੜ ਕਰਨ ਦੀ ਲੋੜ ਨਹੀਂ। ਸੇਮ ਚਾਦਰ ਸੇਮ ਡਿਜ਼ਾਈਨ 'ਚ ਉੱਤੇ ਤੁਸੀਂ ਰੱਖ ਸਕਦੇ ਹੋ ਔਰ ਤੁਸੀਂ ਕਰ ਸਕਦੇ ਹੋ। ਤੁਹਾਨੂੰ ਰੋਸ਼ਨੀ ਵਾਲੀ ਕੱਲੀ ਚਾਦਰ ਵੀ ਮਿਲ ਜੂਗੀ ਜੇ ਤੁਸੀਂ ਰੋਸ਼ਨੀ ਵਿੱਚ ਦਿਖਾਣੀ ਹੈ ਜੀ।
ਜੀ।
ਆਹ ਦੇਖੋ, ਤੁਹਾਨੂੰ ਮੈਂ ਜੋ ਕਿਹਾ ਸੀ ਵੀ ਆਹ ਹੈਗੇ ਜੀ ਕੈਪ, ਸਕਰੂ ਲਿਆ।
ਜਦੋਂ ਜਿਸ ਜਦੋਂ ਆਪਾਂ ਅਸੈਂਬਲ ਕਰਨਾ
ਆਹ ਦੇਖੋ, ਹਾਂ, ਜਦੋਂ ਆਪਾਂ ਇਹਦੇ ਉੱਤੇ ਰੱਖਣਾ, ਆਹ ਦੇਖੋ, ਐਂ ਉੱਤੇ ਰੱਖਿਆ ਜੀ, ਇਹਦੇ ਸਕਰੂ ਲਾਇਆ ਜੀ, ਤੇ ਸਕਰੂ ਨੂੰ ਵੀ ਇਹ ਚੀਜ਼ ਕਵਰ ਕਰ ਲੈਂਦੀ ਹੈ ਵੀ ਇਹਨੂੰ ਤਾਂ ਜਰ ਲੱਗਣੀ ਨਹੀਂ, ਕੱਲ ਨੂੰ ਸਕਰੂ ਨੂੰ ਨਾ ਜਰ ਲੱਗ ਜੇ।
ਜੀ। ਜੀ, ਹਾਂਜੀ ਜੀ। ਵਾਹ,
ਸਕਰੂ ਦਾ ਕੰਮ ਵੀ ਨਿਬੇੜਤਾ ਵੀ ਸਕਰੂ ਨੂੰ ਵੀ ਜਰ ਨਹੀਂ ਲਾ ਸਕਦੇ।
ਸਕਰੂ ਦੇ ਵਿੱਚ ਦੀ ਪਾਣੀ ਵੀ ਅੰਦਰ ਤਪਕਾ ਵੀ ਨਾ ਜਾਵੇ।
ਬਿਲਕੁਲ, ਸਕਰੂ ਨੂੰ ਵੀ ਕੱਲ ਨੂੰ ਜਰ ਨਾ ਲੱਗੇ।
ਉਹ ਐ ਆ ਕਮਧੇਨੂੰ ਵਾਲੇ ਜਦੋਂ। ਯਾਰ ਬਾਈ, ਇੱਕ ਗੱਲ ਮੈਨੂੰ ਹੋਰ ਦੱਸੋ ਵੀ ਇਹਦੀ ਇਹਦੀ ਵੀ ਨਕਲ ਆਉਣ ਲੱਗ ਗਈ?
ਭਰਾ ਜੀ, ਆਪਣਾ ਇੰਡੀਆ 'ਚ ਹੈ, ਤੁਸੀਂ ਸਮਝਦੇ ਹੋ ਵੀ ਚੀਜ਼ ਪਹਿਲਾਂ ਆਉਣ ਨਾਲੋਂ ਪਹਿਲਾਂ ਨਕਲ ਤਾਂ ਪਹਿਲਾਂ ਆ ਜਾਂਦੀ ਹੈ ਜੀ।
ਹਾਂਜੀ,
ਤਾਂ ਇਸ ਕਰਕੇ ਅਸੀਂ ਗਾਹਕਾਂ ਨੂੰ ਜ਼ਰੂਰ ਇਹ ਚੀਜ਼ ਸਮਝਾਉਣੇ ਆ।
ਇਹਦੀ ਨਕਲ ਤੋਂ ਕਿਵੇਂ ਬਚੂਗਾ ਬੰਦਾ?
ਆਹ ਦੇਖੋ, ਨਕਲ ਤੋਂ ਬਚਣ ਦਾ ਬੜਾ ਸਿੰਪਲ ਤਰੀਕਾ ਹੈ ਜੀ। ਇਹ ਹਰ ਚਾਦਰ ਉੱਤੇ ਮੋਹਰ ਆਉਂਦੀ ਹੈ ਜੀ। ਆਹ ਦੇਖੋ,
ਆ ਕਮਧੇਨੂੰ ਲਿਖਿਆ ਹੋਇਆ। ਹਾਂਜੀ
ਹਰ ਚਾਦਰ ਤੇ ਤੁਹਾਨੂੰ ਦੋ ਤੋਂ ਤਿੰਨ ਜਗ੍ਹਾ ਤੇ ਤੁਹਾਨੂੰ ਮੋਹਰ ਮਿਲੂਗੀ ਜੀ।
ਜੀ। ਆ ਦੇਖੋ ਲਿਖਿਆ ਹੋਇਆ ਕਮਧੇਨੂੰ। ਹੂੰ, ਠੀਕ ਆ। ਇਹ ਇਹ ਮੋਹਰ
ਠੀਕ ਹੈ ਜੀ। ਆਹ ਦੇਖੋ, ਹਰ ਚਾਦਰ ਤੁਸੀਂ ਆਹ ਦੇਖੋ, ਆਹ ਦਸ ਚਾਦਰਾਂ ਖੜੀਆਂ, ਹਰ ਤੇ ਤੁਹਾਨੂੰ ਮਿਲੂਗੀ ਜੀ।
ਜੀ
ਆਹ ਦੇਖੋ ਜੀ,
ਲੈ ਆਓ, ਲੈ ਲੈ ਸਕਰੂ। ਦੇਖੀ ਦੇਖੀ, ਉਹ ਤੇਰੇ ਆਏ ਨਾ ਉੱਪਰ ਨਾ ਪੈ ਜੇ ਤੇਜ਼ਾਬ। ਹਾਂਜੀ, ਇੱਕ ਇੱਕ ਮੈਨੂੰ ਹੋਰ ਗੱਲ ਦੱਸੋ
ਆਹ ਦੇਖੋ ਜੀ, ਹਰ ਚਾਦਰ ਤੇ ਤੁਹਾਨੂੰ ਮੋਹਰ ਮਿਲੂਗੀ। ਮੋਹਰ ਜ਼ਰੂਰ ਚੈੱਕ ਕਰਕੇ ਲਓ ਜੀ।
ਵੀਰ ਵੀਰੇ, ਇੱਕ ਗੱਲ ਮੈਨੂੰ ਇਹਦੇ ਚਾਦਰ ਬਾਰੇ ਹੋਰ ਦੱਸੋ। ਇਹਦੇ ਚ ਇਹਦੇ ਚ ਆਪਾਂ ਨੂੰ ਹਲਕਾ ਭਾਰਾ ਵੇਰੀਏਸ਼ਨ ਮਿਲ ਜੂਗੀ?
ਹੂੰ ਹੂੰ ਹਾਂ ਬਿਲਕੁਲ, ਇਹ ਤੁਹਾਡਾ ਬਹੁਤ ਵਧੀਆ ਤੁਸੀਂ ਕੁਐਸਚਨ ਪੁੱਛਿਆ ਜੀ।
ਜੀ
ਕਮਧੇਨੂੰ ਸਿਰਫ ਇੱਕ ਕੋਈ ਵੀ ਹਲਕੀ ਭਾਰੀ ਨਹੀਂ ਕੱਢਦੀ। ਕਮਧੇਨੂੰ ਦਾ ਇੱਕੋ ਹੀ ਚੀਜ਼ ਆਂਦੀ ਹੈ, ਦੋ ਪੁਆਇੰਟ ਪੰਜ ਐਮ ਐਮ, ਢਾਈ ਐਮ ਐਮ ਮੋਟੀ, ਵਧੀਆ ਜੋ ਚੀਜ਼ ਵਧੀਆ ਹੀ ਹੈ, ਕੋਈ ਘਟ ਘਟੀਆ ਇਹ ਚ ਕੱਢਦੇ ਨਹੀਂ, ਵਧੀਆ ਹੀ ਆਉਂਦਾ ਸਟੈਂਡਰਡ।
ਜੀ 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 ਜੀ।
ਬਾਜ਼ਾਰ 'ਚ ਲੋਕ ਕੀ ਕਰ ਰਹੇ ਨੇ, ਜਿਵੇਂ ਆਪਣਾ ਢਾਈ ਹੈ, ਲੋਕ ਇੱਕ ਪੁਆਇੰਟ ਅੱਠ, ਦੋ ਐਮ ਐਮ ਲਿਆ ਕੇ ਸਸਤਾ ਕਰਕੇ ਵੇਚ ਰਹੇ ਨੇ।
ਠੀਕ ਆ
ਔਰ ਉਹੀ ਚੀਜ਼ ਆਪਾਂ ਗੱਲ ਫੇਰ ਉਹੀ ਕਹਿੰਦੇ ਆ ਵੀ ਜਦੋਂ non brand Chinese copy product ਲੈਣ ਨਾਲੋਂ ਤਾਂ ਆਪਾਂ ਦੇਖੋ ਬ੍ਰਾਂਡ ਦਾ ਪ੍ਰੋਡਕਟ ਲਈਏ।
ਜੀ ਜੀ।
ਜਦੋਂ ਆਪਾਂ ਪੈਸੇ ਹੀ ਲਾ ਰਹੇ ਹਾਂ ਪੈਸੇ ਦਸ ਪਰਸੈਂਟ ਵੱਧ ਘੱਟ ਲੱਗ ਸਕਦੇ ਨੇ, ਪਰ ਉਹ ਉਹਦਾ ਫਾਇਦਾ ਕੀ?
ਆ ਆ ਆ ਵੀ ਇਹਦਾ ਪਾਰਟ ਆ ਨਾ
ਹਾਂਜੀ, ਇਹ ਰੋਸ਼ਨੀ ਵਾਲੀ ਚਾਦਰ ਹੈ ਜੀ। ਜਦੋਂ ਆਪਾਂ ਨੂੰ ਸ਼ੈੱਡਾਂ 'ਚ ਲਾਈਟ ਚਾਹੀਦੀ ਹੈ, ਵੀ ਤੁਹਾਨੂੰ ਦਿਨੇ ਲਾਈਟਾਂ ਜਗਾਉਣ ਦੀ ਲੋੜ ਨਹੀਂ, ਤੁਹਾਨੂੰ ਰੋਸ਼ਨੀ ਭਰਪੂਰ ਮਿਲੂਗੀ।
ਜੀ, ਹੂੰ ਤਾਂ ਜੇ ਤੁਸੀਂ ਰੋਸ਼ਨੀ ਰੱਖਣੀ ਆ ਤੇ ਫੀਚਰ ਸਾਰੇ ਉਹੀ
ਤਾਂ ਵਿੱਚ ਦੋ ਚਾਰ ਚਾਦਰਾਂ ਆ ਪਾ ਦਿਓ, ਉਹਦੇ ਨਾਲ ਤੁਹਾਡੇ ਸ਼ੈੱਡ 'ਚ ਰੋਸ਼ਨੀ ਰਹੂਗੀ।
ਹਾਂ, ਵਿੱਚ ਦੋ ਚਾਰ ਚਾਦਰਾਂ ਪਾ ਦਿਓ, ਬੇਸ਼ੱਕ ਯਾਰ ਸਾਰੀਆਂ ਪਾ ਦਿਓ।
ਬਿਲਕੁਲ, ਹਾਂ, ਉਹ ਤੁਹਾਡੀ ਇੱਛਾ ਜੀ।
ਹਾਂ, ਬੇਸ਼ੱਕ ਤੁਸੀਂ ਸਾਰੀਆਂ ਪਾ ਦਿਓ, ਤਾਂ ਉਹ ਤੁਹਾਡੀ ਤੁਹਾਡੀ ਸਿਰਦਰਦੀ ਆ।
ਬਿਲਕੁਲ ਬਿਲਕੁਲ, ਉਹ ਤੁਹਾਡੀ ਸਿਰਦਰਦੀ ਹੈ ਜੀ।
ਹੁਣ ਹਰੇਕ ਬੰਦਾ ਵੀਰੇ ਲੁਧਿਆਣੇ ਨਹੀਂ ਆ ਸਕਦਾ, ਤਾਂ ਤੁਸੀਂ ਅਗਲੇ ਕੋਲੇ ਪਹੁੰਚਦੀ ਕਰ ਸਕਦੇ ਆ
ਬਿਲਕੁਲ, ਪੰਜਾਬ, ਹਰਿਆਣਾ, ਰਾਜਸਥਾਨ, ਕਿਤੇ ਵੀ ਬੰਦਾ ਬੈਠਾ ਹੋਵੇ ਜੀ, ਉਹਨੂੰ ਉਹਦੇ ਨੇੜੇ ਤੁਹਾਨੂੰ ਡੀਲਰ ਮਿਲੂਗਾ।
ਜੀ।
ਤੁਸੀਂ ਸਾਨੂੰ ਕਾਲ ਕਰੋ, ਅਸੀਂ ਤੁਹਾਨੂੰ ਤੁਹਾਡੇ ਨੇੜੇ ਹੀ ਪ੍ਰੋਵਾਈਡ ਕਰ ਦਾਂਗੇ
ਜਿਹੜੇ ਹਿਸਾਬ ਨਾਲ ਇਹ ਗਲਦੀ ਨਹੀਂ, ਆਪਾਂ ਤੇਜ਼ਾਬ ਵੀ ਪਾ ਕੇ ਦਿਖਾਤਾ ਵੀ ਉਸ ਹਿਸਾਬ ਨਾਲ ਜਿਹੜੇ ਸੋਲਰ ਵਾਲੇ ਸ਼ੈੱਡ ਆ ਹਨਾ, ਜਿਵੇਂ ਫੈਕਟਰੀਆਂ ਦੇ ਸ਼ੈੱਡ ਆ, ਤਾਂ ਉੱਥੇ ਬਹੁਤ ਕਾਮਯਾਬ ਹੋਊਗੇ ਕਿਉਂਕਿ ਸੋਲਰ ਧੋਣਾ ਪੈਂਦਾ।
ਜੀ। ਹਾਂਜੀ ਹਾਂਜੀ, ਹਾਂ, ਤੁਸੀਂ ਸੋਲਰ ਤੁਸੀਂ ਦੇਖੋ ਜੀ, ਸੋਲਰ ਨੂੰ ਰੋਜ਼ ਧੋਣਾ ਪੈਂਦਾ, ਹਰ ਹਫਤੇ ਉਹਨੂੰ ਕਲੀਨ ਕਰਨਾ ਪੈਣਾ ਜੀ।
ਹਾਂਜੀ ਹਾਂਜੀ
ਸੋਲਰ ਆਉਣ ਵਾਲੇ ਤੁਸੀਂ ਸਾਲਾਂ 'ਚ ਦੇਖੋਗੇ ਵੀ ਹਰ ਸ਼ੈੱਡ ਉੱਤੇ ਤੁਹਾਨੂੰ ਸੋਲਰ ਮਿਲਣਾ ਹੀ ਮਿਲਣਾ, ਕਿਉਂਕਿ ਅੱਜ ਕੱਲ੍ਹ ਉਹ ਫ੍ਰੀ ਐਨਰਜੀ ਹੈ, ਉਹ ਫ੍ਰੀ ਮਿਲ ਰਹੀ ਹੈ।
ਹਾਂਜੀ ਹਾਂਜੀ ਜੀ
ਕਿਉਂ ਹਰ ਕੋਈ, ਹਰ ਇੰਡਸਟਰੀ, ਹਰ ਘਰ 'ਚ ਸੋਲਰ ਨੇ ਆਉਣਾ ਹੀ ਆਉਣਾ।
ਜੀ
ਲੋਹਾ ਜਿਹੜਾ ਟ੍ਰੈਡੀਸ਼ਨਲ ਸ਼ੈੱਡ ਪੈਂਦਾ ਸੀ ਜੀ, ਸੋਲਰ ਦੀ ਤਾਂ ਪੱਚੀ ਸਾਲ ਦੀ ਗਾਰੰਟੀ ਹੈ ਜੀ, ਠੀਕ ਹੈ ਜੀ।
ਜੀ ਹਾਂਜੀ
ਉਹਨਾਂ ਦਾ ਪੱਚੀ ਸਾਲ 'ਚ ਜੇ ਖਰਾਬ ਹੋਣਾ, ਕੰਪਨੀ ਨੇ ਬਦਲ ਦੇਣਾ।
ਬਦਲ ਦੇਣਾ।
ਲੋਹੇ ਦੀ ਚਾਦਰ ਜਿਹੜੀ ਥੱਲੇ ਆ ਉਹਦੇ, ਉਹਨੇ ਪਹਿਲਾਂ ਗਲ ਜਾਣਾ, ਕਿਉਂਕਿ ਹਰ ਹਫਤੇ ਆਪਾਂ ਉਹਦੇ ਉੱਤੇ ਪਾਣੀ ਪਾ ਰਹੇ ਹਾਂ।
ਹਾਂ, ਉਹਦੇ ਚ ਮੋਰੀਆਂ ਨਿਕਲ ਜਾਣੀਆਂ। ਹਾਂ ਹਾਂਜੀ,
ਉਹਦੇ ਵਾਸਤੇ ਬੈਸਟ ਚੀਜ਼ ਹੈ, ਕਿਉਂਕਿ ਇਹਨੂੰ ਪਾਣੀ ਨਾਲ ਕੋਈ ਅਸਰ ਨਹੀਂ। ਇਹਨੂੰ ਤੁਸੀਂ ਪਾਣੀ ਡੋਲੀ ਚੱਲੋ, ਇਹਨੂੰ ਪਾਣੀ 'ਚ ਡੁਬੋ ਕੇ ਰੱਖ ਦਿਓ, ਇਹਨੂੰ ਜਰ ਲੱਗਣੀ ਨਹੀਂ ਤੇ ਉਹਨੂੰ ਸੋਲਰ ਨੂੰ ਕੁਝ ਹੋਣਾ ਨਹੀਂ। ਤਾਂ ਸੋਲਰ ਲਈ ਬੈਸਟ ਹੈ।
ਹੋਣਾ ਨਹੀਂ। ਤਾਂ ਜੇ ਤੁਸੀਂ ਕਿਸੇ ਵੀ ਜਗ੍ਹਾ ਤੇ ਖਰੀਦਣੀ ਆ, ਇਹ ਚਾਦਰ ਖਰੀਦਣਾ ਚਾਹੁੰਦੇ ਆ, ਤੁਸੀਂ ਸ਼ੈੱਡ ਪਾਉਣਾ ਚਾਹੁੰਦੇ ਆ, ਚਾਹੇ ਤੁਸੀਂ ਛੋਟਾ ਚਾਹੇ ਵੱਡਾ ਪਾਉਣਾ ਚਾਹੁੰਦੇ ਆ, ਤਾਂ ਤੁਹਾਨੂੰ ਵਧੀਆ ਰੇਟ ਦੇ ਵਿੱਚ ਪੂਰੀ ਘੈਂਟ ਕੁਆਲਿਟੀ ਤੇ ਜੇ ਚੀਜ਼ ਚਾਦਰ ਲੈਣੀ ਆ, ਤੁਸੀਂ ਕਮਧੇਨੂੰ ਦੀ ਚਾਦਰ ਲੈਣੀ ਆ, ਤਾਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਨੰਬਰ ਦਿਖਾਈ ਦੇ ਰਿਹਾ, ਜਿਹੜਾ ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਦਿਖਾਈ ਦੇ ਰਿਹਾ, ਇਸ ਨੰਬਰ ਤੇ ਕਾਲ ਕਰਨੀ ਪਊਗੀ ਤੇ ਤੁਹਾਨੂੰ ਤੁਹਾਡੇ ਨੇੜੇ ਦੇ ਡੀਲਰ ਦਾ ਨੰਬਰ ਮਿਲ ਜਾਣਾ। ਜਿਹੜਾ ਰੰਗ ਚਾਹੀਦਾ ਉਹ ਰੰਗ ਮਿਲ ਜਾਣਾ, ਜਿਹੜਾ ਸਾਈਜ਼ ਚਾਹੀਦਾ ਸਾਈਜ਼ ਮਿਲ ਜਾਣਾ, ਸਾਈਜ਼ ਮਿਲ ਜਾਣਾ।
ਬਿਲਕੁਲ ਬਿਲਕੁਲ, ਮਿਲ ਜਾਣਾ, ਸਾਈਜ਼ ਮਿਲ ਜਾਣਾ, ਬਿਲਕੁਲ ਜੀ।
ਤੇ ਨੰਬਰ ਨੋਟ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਉਹ ਸੱਜਣ ਦੇ ਨਾਲ ਜਿਹਦੇ ਬਾਹਲੇ ਸਾਰੇ ਸੰਦ ਆ ਤੇ ਬਾਹਰ ਖੜੇ ਆ। ਉਹਨੂੰ ਕਹਿ ਦੇ ਕਿ ਆਹ ਸ਼ੈੱਡ ਪਾਲਾ, ਭਾਵੇਂ ਕੋਠੀ ਦੇ ਮੂਹਰਲੇ ਪਾਸੇ ਪਾਲਾ ਤਾਂ ਵੀ ਸੋਹਣਾ ਲੱਗੂਗਾ, ਚਾਹੇ ਖੇਤ ਪਾਲਾ, ਚਾਹੇ ਜਿੱਥੇ ਮਰਜ਼ੀ ਪਾਲਾ, ਚਾਹੇ ਤੁਸੀਂ ਗਊਸ਼ਾਲਾ 'ਚ ਸ਼ੈੱਡ ਪਾਉਣਾ, ਚਾਹੇ ਤੁਸੀਂ ਫੈਕਟਰੀ 'ਚ ਸ਼ੈੱਡ ਪਾਉਣਾ, ਚਾਹੇ ਤੁਸੀਂ ਘਰ 'ਚ ਸ਼ੈੱਡ ਪਾਉਣਾ, ਤੇ ਤੁਸੀਂ ਆਹ ਵਿਕਲਪ ਸੀਮੈਂਟ ਦੀਆਂ ਚਾਦਰਾਂ ਦੇ ਨਾਲ ਨਾਲ ਤੁਸੀਂ ਲੋਹੇ ਦੀਆਂ ਚਾਦਰਾਂ ਦੇ ਨਾਲ ਨਾਲ ਇਸ ਵਿਕਲਪ ਨੂੰ ਵੀ ਯਾਦ ਰੱਖਣਾ ਕਿ ਕੇਮ ਕਮਧੇਨੂੰ ਨੇ ਇੱਕ ਬਹੁਤ ਘੈਂਟ ਪ੍ਰੋਡਕਟ ਕੱਢਿਆ।